ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋ ਨੇ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਦਰਸਲ ਮਹਾਰਾਜ ਜਿਥੇ ਇਹ ਕਹਿ ਰਹੇ ਚਿੰਤਾ ਨਾ ਕਰਸ ਚਿੰਤਾ ਤੇ ਤਾਂ ਕਰ ਜੇ ਕੁਛ ਅਨਹੋਣੀ ਹੁੰਦੀ ਹੋਵੇ ਅ타 ਚਿੰਤਾ ਕਿਸ ਗੱਲ ਦੀ ਚਿੰਤਾ ਦੇ ਦੋ ਕਾਰਨ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਇਸ ਸ਼ਲੋਕ ਦੇ ਸਾਇਬ ਬਿਆਨ ਪੇ ਕਰਦੇ ਹਾਂ ਪੈਨ ਦਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਹੈ ਜਗਤ ਨਾਲ ਹੋਵੇ ਪਿਆ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ ਹੋ ਨਾ ਜਾਏ ਇਹ ਚਿੰਤਾ ਬਣੀ ਹੋਈ ਦੂਸਰਾ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਹੈ ਮੇਰੀ ਕਾਮਨਾ ਹੈ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਏ ਮਤਾ ਨਾ ਹੋਵੇ ਪਤਾ ਗੁਰ ਤੇ ਇੱਕ ਬਾਦਰ ਸਾਹਿਬ ਇਸ ਸਲੋਕ ਚ ਕੀ ਕਹਿ ਰਹੇ ਨੇ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਚਿੰਤਾ ਕਿਹੜੀ ਕਰ ਪਰੇ ਸੁੱਟ ਜੋ ਹੁੰਦਾ ਹੈ ਉਹ ਹੁੰਦਾ ਤੇਰੇ ਲਖ ਰੋਕਣ ਦੇ ਬਾਵਜੂਦ ਵੀ ਨਹੀਂ ਰੁਕੇਗਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਤੇਰੇ ਲਖ ਕਰਨ ਦੇ ਬਾਵਜੂਦ ਵੀ ਨਹੀਂ ਹੋਵੇਗਾ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਤੂੰ ਲਖ ਕੋਸ਼ਿਸ਼ ਕਰ ਮੈਂ ਬੁੱਢਾ ਨਾ ਆਵਾਂ ਜਵਾਨੀ ਬੁਢੇ ਤੇ ਬਦਲੇ बस एक को उदाहरण काफी है तो लाख कोशिश कर मेरे चिट्ठेवाल ना उन होन गए कर जितने उपाय करने ने कर ले कम से कम मेरे नाल ऐसा नहीं होना चाहिए पर चिंता हो ना जाए ऐसा होना चाहिए मैं चाहना मेरी इच्छा है मेरी कामना है ऐसा होना चाहिए पर अंदर चिंता मत ना होवे ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਇਸੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਖੁਲਾਸਾ ਕਰਕੇ ਬਿਆਨ ਕਰਦੇ ਨੇ ਜੋ ਹੋਵਾ ਹੋਵਤ ਸੋ ਜਾਣੇ ਆਖਿਆ ਗਿਆ ਨਾ ਸਾਨੂੰ ਹੁਕਮ ਮੰਨੋ ਤੇ ਹੁਕਮ ਕੀ ਹੈ ਜੋ ਹੋਵਾ ਹੋਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਿਆ ਹੁਣ ਹੋਣਾ ਰਿਹਾ ਤੇਰੇ ਕੀਤੇ ਕਰਮ ਉਸ ਦੇ ਬਣੇ ਬੋਏ ਵਿਧਾਨ ਜੋ ਕੁਝ ਹੋਇਆ ਇਹ ਹੋਂਨ ਹਾਰ ਸੀ ਹੋ ਕੇ ਰਹਿਣਾ ਸੀ ਹੁਣ ਇਸ ਨੂੰ ਖਿੜੇ ਮੱਥੇ ਕਬੂਲ ਕਰ ਲੈ ਤੇ ਪ੍ਰਭੂ ਦਾ ਚੰਤਨ ਕਰ ਪਰ ਹੁਣ ਗਿਲਿਆਂ ਨਾਲ ਭਰਿਆ ਸਤ ਨਹੀਂ ਆਉਣਾ ਚਾਹੀਦਾ ਇਹ ਕਿੰਮ ਹੋਇਆ ਇੱਕ ਸੂਫੀ ਸੰਤ ਇਸ ਨੂੰ ਇਹ ਜਬਿਆਨ ਕਰਦਾ ਹੈ ਜੋ ਹੱਸ ਰਹਾ ਹੈ ਸੋ ਹੱਸ ਰਹੇਗਾ ਜੋ ਰੋ ਰਹਾ ਹੈ ਸੋ ਰੋ ਰਹੇਗਾ سکونے قلب سے خدا خدا کر جو کچھ کہ ہونا ہے سو ہو رہے